ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੌਸਮ ਪੰਜਾਬ YouTube channel ਦੇ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਪੰਜਾਬ ਦੇ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ 24 ਘੰਟੇ ਦੇ ਪੰਜਾਬ ਦੇ ਮੌਸਮ ਦੀ ਤੇ ਅਗਲੇ 5 ਤੋਂ 10 ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦਾ ਮੌਸਮ ਆ ਜਿਹੜਾ ਕੀ ਕਰਵਟ ਲੈਣ ਵਾਲਾ। ਜਿਹੜਾ ਧੁੰਦ ਕੋਹਰੇ ਦਾ ਮਾਹੌਲ ਸ਼ੁਰੂ ਹੋਇਆ ਤੇ ਨਾਲ ਦੀ ਨਾਲ ਬੱਦਲਵਾਈ ਆ ਜਿਹੜੀ ਪੰਜਾਬ ਦੇ ਵਿੱਚ ਵਧੀਆ ਤੇ ਹਵਾਵਾਂ ਦੀ ਦਿਸ਼ਾ ਬਦਲੀ ਆ, ਇਹਦੇ ਨਾਲ ਪੰਜਾਬ ਦੇ ਮੌਸਮ ਤੇ ਕੋਈ ਹਲਚਲ ਹੋਊਗੀ ਜਾਂ ਨਹੀਂ ਹੋਊਗੀ, ਕਿਸਾਨ ਵੀਰਾਂ ਦੇ ਲਈ ਕੀ ਨਵੀਂ ਅਪਡੇਟ ਆ, ਮੌਸਮ ਦੇ ਹਿਸਾਬ ਦੇ ਨਾਲ ਫਸਲਾਂ ਤੇ ਕੀ ਪ੍ਰਭਾਵ ਪੈ ਸਕਦਾ, ਉਹ ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਕਰਾਂਗੇ। ਸਭ ਤੋਂ ਪਹਿਲਾਂ ਜੇਕਰ ਹਵਾਵਾਂ ਦੀ ਦਿਸ਼ਾ ਦੀ ਗੱਲ ਕਰੀਏ ਤਾਂ ਉੱਤਰ ਦੀਆਂ ਜਿਹੜੀਆਂ ਪੂਰਬ ਦੀਆਂ ਹਵਾਵਾਂ ਬਹੁਤ ਤੇਜ਼ੀ ਦੇ ਨਾਲ ਉੱਤਰ ਭਾਰਤ ਦੇ ਵਿੱਚ ਪਹੁੰਚ ਰਹੀਆਂ ਨੇ, ਜਿਹੜੀਆਂ ਕਿ ਆਪਣੇ ਬੰਗਾਲ ਦੀ ਖਾੜੀ ਤੋਂ ਨਮੀ ਲੈ ਕੇ ਉੱਤਰ ਭਾਰਤ ਦੇ ਵਿੱਚ ਪਹੁੰਚ ਰਹੀਆਂ, ਜਿਹਦੇ ਕਰਕੇ ਹੋਇਆ ਕੀ ਆ ਸਿਸਟਮ ਦੇ ਵਿੱਚ ਹੋਇਆ ਇਹ ਆ ਬਈ ਜਿਹੜਾ ਧੁੰਦ ਅਤੇ ਕੋਹਰਾ ਥੱਲੜੇ ਲੈਵਲ ਤੇ ਪੰਜਾਬ ਦੇ ਕਾਫੀ ਭਾਗਾਂ ਦੇ ਵਿੱਚ ਹਲਚਲ ਮਚਾ ਰਿਹਾ। ਹਿਮਾਚਲ ਪ੍ਰਦੇਸ਼ ਦੇ ਵਿੱਚ ਤੇ ਨਾਲ ਦੀ ਨਾਲ ਹਰਿਆਣੇ ਦੇ ਕੁਝ ਭਾਗਾਂ ਦੇ ਵਿੱਚ ਜਿਹੜਾ ਇਹ ਕੋਹਰਾ ਛਾਇਆ ਹੋਇਆ। ਉੱਤਰ ਪ੍ਰਦੇਸ਼ ਦੇ ਕਾਫੀ ਭਾਗਾਂ ਦੇ ਵਿੱਚ ਸੰਘਣਾ ਕੋਹਰਾ ਤੇ ਧੁੰਦ ਆ ਜਿਹੜੀ ਉਹ ਛਾਈ ਹੋਈ ਆ। ਆਉਣ ਵਾਲੇ 24 ਘੰਟਿਆਂ ਦੇ ਵਿੱਚ ਜਿਹੜੀ ਇਹ ਧੁੰਦ ਤੇ ਕੋਹਰਾ ਵਾ ਉਹ ਪੰਜਾਬ, ਹਰਿਆਣਾ ਤੇ ਦਿੱਲੀ ਦੇ ਕੁਝ ਭਾਗਾਂ 'ਚ ਪੈ ਸਕਦੀ ਹੈ ਨਿਚਲੇ ਪੱਧਰ ਤੇ, ਤੇ ਉੱਤਰ ਪ੍ਰਦੇਸ਼ ਦੇ ਕਈ ਭਾਗਾਂ ਦੇ ਵਿੱਚ ਔਰੇਂਜ ਅਲਰਟ ਆ ਕੋਹਰੇ ਦਾ। ਤੇ ਜੇਕਰ ਆਪਾਂ ਗੱਲ ਕਰੀਏ ਟੈਂਪਰੇਚਰ ਦੀ ਤਾਂ 1 ਡਿਗਰੀ ਟੈਂਪਰੇਚਰ ਦੇ ਨਾਲ ਅੰਬਾਲਾ ਅੱਜ ਦੇ ਦਿਨ ਵਿੱਚ ਸਭ ਤੋਂ ਠੰਡਾ ਦਿਨ ਰਿਹਾ, ਜਿਹਦੇ ਕਿ ਉਮੀਦ ਸੀਗੀ ਵੀ ਹਰਿਆਣਾ ਦੇ ਕੁਝ ਭਾਗਾਂ ਦੇ ਵਿੱਚ ਤਾਪਮਾਨ ਆ ਜਿਹੜਾ ਇੱਕ ਵਾਰ ਜ਼ਬਰਦਸਤ ਤਰੀਕੇ ਨਾਲ ਗਿਰੂਗਾ, ਲੇਕਿਨ ਰਾਜਸਥਾਨ ਦੇ ਵੀ ਕੁਝ ਭਾਗਾਂ ਦੇ ਵਿੱਚ ਇਸ ਤਰ੍ਹਾਂ ਦੇ ਚਾਂਸ ਸੀਗੇ, ਲੇਕਿਨ ਉੱਥੇ ਤਾਪਮਾਨ ਆ ਜਿਹੜਾ ਉਹ ਹਾਲੇ ਘਟ ਨਹੀਂ ਰਿਹਾ। ਜੇਕਰ ਆਪਾਂ ਸਿਸਟਮ ਦੀ ਗੱਲ ਕਰੀਏ ਤਾਂ ਉੱਤਰ ਭਾਰਤ ਦੇ ਵਿੱਚ ਇੱਕ ਨਵਾਂ ਵੈਸਟਰਨ ਡਿਸਟਰਬੈਂਸ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰ ਰਿਹਾ। ਇਹਦੇ ਨਾਲ ਪਾਕਿਸਤਾਨ, ਅਫਗਾਨਿਸਤਾਨ, ਕਜ਼ਾਕਿਸਤਾਨ ਅਤੇ ਉੱਪਰਲੇ ਭਾਗਾਂ ਦੇ ਵਿੱਚ ਯੂਰਪ ਦੇ ਵਿੱਚ ਜ਼ਬਰਦਸਤ ਬਰਫ਼ਬਾਰੀ ਤੇ ਵਰਖਾ ਹੋ ਰਹੀ ਆ, ਲੇਕਿਨ ਭਾਰਤ ਦੇ ਪਹਾੜਾਂ ਦੇ ਵਿੱਚ ਜਾਂ ਮੈਦਾਨੀ ਇਲਾਕਿਆਂ ਦੇ ਵਿੱਚ ਇਹਦਾ ਜਿਹੜਾ ਵੈਸਟਰਨ ਡਿਸਟਰਬੈਂਸ ਦਾ ਕੋਈ ਖਾਸ ਅਸਰ ਨਹੀਂ ਹੋ ਰਿਹਾ। ਪਤਾ ਨਹੀਂ ਕੀ ਇਸ ਤਰ੍ਹਾਂ ਦਾ ਸਿਸਟਮ ਆ ਜਿਹੜਾ ਕਿ ਜਿਹੜੇ ਵੈਸਟਰਨ ਡਿਸਟਰਬੈਂਸ ਆ ਰਹੇ ਆ ਉਹ ਥੋੜ੍ਹਾ ਜਿਹਾ ਭਾਰਤ ਤੋਂ ਦੂਰ ਹਟ ਕੇ ਉੱਪਰ ਦੀ ਪਹਾੜੀ ਇਲਾਕਿਆਂ ਦੇ ਲੰਘ ਰਹੇ ਆ, ਜਿਹਦੇ ਕਰਕੇ ਨਾ ਤਾਂ ਪਹਾੜਾਂ 'ਤੇ ਬਰਫ਼ਬਾਰੀ ਹੋ ਰਹੀ ਆ, ਨਾ ਹੀ ਮੈਦਾਨਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਵਰਖਾ ਵਾ, ਕਿਸੇ ਤਰ੍ਹਾਂ ਦੀ ਗਤੀਵਿਧੀ ਆ ਜਿਹੜੀ ਉਹ ਨਹੀਂ ਹੋ ਰਹੀ। ਆਉਣ ਵਾਲੇ ਜੇਕਰ 3-4 ਦਿਨ ਦੀ ਗੱਲ ਕਰੀਏ, 14, 15 ਤੇ 16 ਤਰੀਕ ਨੂੰ ਜਿਹੜੀ ਬੱਦਲਾਂ ਦੀ ਹਲਚਲ ਆ ਇਸੇ ਤਰ੍ਹਾਂ ਰਹਿਣੀ ਆ। ਰਾਜਸਥਾਨ, ਹਰਿਆਣਾ, ਪੱਛਮੀ ਉੱਤਰ ਪ੍ਰਦੇਸ਼, ਦਿੱਲੀ, ਪੰਜਾਬ ਇਹਨਾਂ ਭਾਗਾਂ ਵਿੱਚ ਬੱਦਲਵਾਈ ਛਾਈ ਰਹੂਗੀ। ਨਾਲ ਦੇ ਨਾਲ ਕੋਹਰਾ ਤੇ ਧੁੰਦ ਜਿਹੜੇ ਥੱਲੜੇ ਇਲਾਕੇ ਆ ਇਹਨਾਂ ਦੇ ਵਿੱਚ ਧੁੰਦ ਪੈ ਸਕਦੀ ਆ, ਜਿਹਦੇ ਨਾਲ ਆਵਾਜਾਈ ਪ੍ਰਭਾਵਿਤ ਹੋ ਸਕਦੀ ਹੈ। ਤੇ ਜਿਹੜੇ ਮੇਰੇ ਵੀਰ ਆਵਾਜਾਈ ਲਈ ਬਾਹਰ ਅੰਦਰ ਜਾਂਦੇ ਆ, ਰੋਜ਼ਾਨਾ ਜਾਂਦੇ ਆ, ਉਹ ਆਪਣਾ ਥੋੜ੍ਹਾ ਸਤਰਕ ਰਹਿਣ। ਉੱਤਰ ਪ੍ਰਦੇਸ਼ ਦੇ ਵਿੱਚ ਸੰਘਣੀ ਧੁੰਦ ਆ ਜਿਹੜੀ ਉਹ ਪੈ ਸਕਦੀ ਹੈ ਆਉਣ ਵਾਲੇ 1 ਤੋਂ 2 ਦਿਨ। ਬੱਦਲਵਾਈ ਦਾ ਦੌਰ ਪਾਕਿਸਤਾਨ ਦੇ ਜ਼ਿਆਦਾ ਭਾਗਾਂ ਤੇ, ਅਫਗਾਨਿਸਤਾਨ ਅਤੇ ਇੱਧਰਲੇ ਪਾਸਿਓਂ ਜੰਮੂ ਕਸ਼ਮੀਰ, ਹਿਮਾਚਲ ਤੇ ਉੱਤਰਾਖੰਡ ਦੇ ਕੁਝ ਭਾਗਾਂ ਦੇ ਵਿੱਚ ਬਰਫ਼ਬਾਰੀ ਆ ਜਿਹੜੀ ਉਹ ਦੇ ਸਕਦੇ ਆ। ਇਸ ਤੋਂ ਬਿਨਾਂ ਜ਼ਿਆਦਾ ਗਤੀਵਿਧੀ ਹੋਣ ਦੀ ਸੰਭਾਵਨਾ ਨਹੀਂ ਹੈ।
16 ਤਰੀਕ ਤੱਕ ਇਹ ਕਾਰਵਾਈ ਰਹੂਗੀ। ਉਸ ਤੋਂ ਬਾਅਦ ਉੱਤਰ ਪੱਛਮ ਦੀਆਂ ਠੰਡੀਆਂ ਹਵਾਵਾਂ ਜਿਹੜੀਆਂ ਉਹ ਮੈਦਾਨੀ ਇਲਾਕਿਆਂ ਦੇ ਵਿੱਚ ਆਉਣਗੀਆਂ, ਜਿਹਦੇ ਨਾਲ ਠੰਡ ਦੇ ਵਿੱਚ ਵਾਧਾ ਹੋ ਸਕਦਾ ਜੇਕਰ ਜ਼ਬਰਦਸਤ ਤਰੀਕੇ ਦੇ ਨਾਲ, ਕਿਉਂਕਿ ਜਿਸ ਤਰ੍ਹਾਂ ਹੁਣ ਨਮੀ 2-3 ਦਿਨ ਦੇ ਵਿੱਚ ਉੱਤਰ ਭਾਰਤ 'ਚ ਪਹੁੰਚੂਗੀ, ਉਸ ਤੋਂ ਬਾਅਦ ਪੱਛਮ ਦੀਆਂ ਠੰਡੀਆਂ ਹਵਾਵਾਂ ਤੇਜ਼ੀ ਦੇ ਨਾਲ ਇੱਥੇ ਆਉਣਗੀਆਂ, ਤਾਂ ਟੈਂਪਰੇਚਰ ਇੱਕਦਮ ਡਿੱਗ ਸਕਦਾ ਤੇ 0 ਜਾਂ 1 ਡਿਗਰੀ ਤੇ ਤਾਪਮਾਨ ਆ ਜਿਹੜਾ ਉਹ ਆ ਸਕਦਾ, ਠੰਡ ਵਿੱਚ ਜ਼ੋਰਦਾਰ ਵਾਧਾ ਹੋ ਸਕਦਾ। ਜੇਕਰ ਮੌਸਮ ਬਿਲਕੁਲ ਸਾਫ਼ ਰਹਿੰਦਾ ਤਾਂ ਪਾਲਾ ਵੀ ਪੈ ਸਕਦਾ ਕੁਝ ਇਲਾਕਿਆਂ ਦੇ ਵਿੱਚ, ਰਾਜਸਥਾਨ, ਹਰਿਆਣਾ ਤੇ ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ। ਪਰ ਜੇਕਰ ਉਸ ਤਰ੍ਹਾਂ ਦੀ ਸਥਿਤੀ ਪੈਦਾ ਹੁੰਦੀ ਹੈ ਤਾਂ ਉਹ ਆਪਾਂ ਤੁਹਾਨੂੰ ਅਪਡੇਟ ਦੇਵਾਂਗੇ। ਹਾਲੇ ਫਿਲਹਾਲ ਇਸ ਤਰ੍ਹਾਂ ਦਾ ਕੋਈ ਚਾਂਸ ਨਹੀਂ ਹੈ। ਠੰਡ ਦੇ ਵਿੱਚ ਵਾਧਾ ਜ਼ਰੂਰ ਹੋ ਸਕਦਾ 16 ਤਰੀਕ ਤੋਂ ਬਾਅਦ, ਜਦੋਂ ਠੰਡੀਆਂ ਹਵਾਵਾਂ ਜਿਹੜੀਆਂ ਉਹ ਚੱਲਣਗੀਆਂ। ਉਸ ਤੋਂ ਬਾਅਦ ਇੱਕ ਹੋਰ ਨਵਾਂ ਵੈਸਟਰਨ ਡਿਸਟਰਬੈਂਸ ਆ ਜਿਹੜਾ ਉਹ 19-20 ਤਰੀਕ ਦੇ ਆਸੇ-ਪਾਸੇ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰ ਰਿਹਾ। ਉਹਦੇ ਨਾਲ ਪੰਜਾਬ ਦੇ ਭਾਗਾਂ 'ਤੇ ਕੋਈ ਅਸਰ ਹੋਊਗਾ ਜਾਂ ਨਹੀਂ ਹੋਊਗਾ, ਹਰਿਆਣਾ, ਦਿੱਲੀ, ਪੱਛਮੀ ਉੱਤਰ ਪ੍ਰਦੇਸ਼, ਇਹਨਾਂ ਭਾਗਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਗਤੀਵਿਧੀ ਹੋਣ ਦੀ ਸੰਭਾਵਨਾ ਹੈ ਜਾਂ ਨਹੀਂ ਹੈ, ਉਹਦੀ ਜੋ ਵੀ ਨਵੀਂ ਅਪਡੇਟ ਆਊਗੀ ਉਹ ਆਪਾਂ ਤੁਹਾਨੂੰ ਦੱਸਾਂਗੇ, ਕਿਉਂਕਿ ਫਿਲਹਾਲ ਉਹਦੇ ਚਾਂਸ ਆ ਜਿਹੜੇ ਉਹ ਘੱਟ ਹੀ ਦਿਖ ਰਹੇ ਆ। ਪਹਿਲਾਂ ਤਾਂ ਬਣਦੇ ਸੀ ਚਾਂਸ ਬਈ 19-20 ਤਰੀਕ ਤੋਂ ਲੈ ਕੇ 24 ਤਰੀਕ ਦੇ ਦਰਮਿਆਨ ਜਿਹੜਾ ਵੈਸਟਰਨ ਡਿਸਟਰਬੈਂਸ ਆਊਗਾ, ਉਹਦੇ ਨਾਲ ਪੰਜਾਬ ਦੇ ਕੁਝ ਭਾਗਾਂ 'ਚ ਵਰਖਾ ਹੋਵੇਗੀ, ਪਰੰਤੂ ਵਰਖਾ ਦਾ ਪੈਟਰਨ ਆ ਜਾਂ ਵੈਸਟਰਨ ਡਿਸਟਰਬੈਂਸ ਦਾ ਜਿਹੜਾ ਪੈਟਰਨ ਆ ਉਹ ਹਲੇ ਪਹਾੜੀ ਇਲਾਕਿਆਂ ਦੇ ਉੱਪਰ ਦੀ ਹੋ ਕੇ ਕਾਫੀ ਉਚਾਈ ਤੋਂ ਭਾਰਤ ਤੋਂ ਦੂਰ ਦੀ ਗੁਜ਼ਰਿਆ, ਜਿਹਦੇ ਕਰਕੇ ਜਿੰਨੇ ਵੀ ਉੱਤਰ ਭਾਰਤ ਦੇ ਇਲਾਕਿਆਂ ਤੋਂ ਉੱਪਰਲੇ ਇਲਾਕੇ ਆ, ਜਿੰਨੇ ਦੇਸ਼ ਆ, ਤੇ ਇੱਧਰੋਂ ਆਪਣੇ ਦੱਖਣੀ ਭਾਰਤ ਦੇ ਨਿਚਲੇ ਇਲਾਕੇ ਜਿੰਨੇ ਆ, ਉਹਨਾਂ 'ਚ ਵਰਖਾ ਦੀਆਂ ਬਰਫ਼ਬਾਰੀ ਦੀਆਂ ਗਤੀਵਿਧੀਆਂ ਤਾਂ ਹੋ ਰਹੀਆਂ, ਲੇਕਿਨ ਭਾਰਤ ਦੇ ਉੱਤੇ ਇਹਨਾਂ ਦਾ ਅਸਰ ਆ ਜਿਹੜਾ ਉਹ ਹਾਲੇ ਤੱਕ ਨਹੀਂ ਪੈ ਰਿਹਾ। ਇਹਦੇ ਸੰਬੰਧੀ ਇਹ ਵੀ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ, ਕਿਉਂਕਿ ਫਸਲਾਂ ਲਈ ਵੀ ਇਹਦੀ ਬਹੁਤ ਇੰਪੋਰਟੈਂਸ ਹੁੰਦੀ ਹੈ। ਜੇਕਰ ਇੱਕ ਮੀਂਹ ਆ ਜਿਹੜਾ ਜ਼ਬਰਦਸਤ ਤਰੀਕੇ ਦੇ ਨਾਲ ਇਸ ਵਕਤ ਫਸਲਾਂ ਲਈ ਬਹੁਤ ਲਾਹੇਵੰਦ ਹੋਊਗਾ, ਜੇਕਰ ਵਧੀਆ ਤਰੀਕੇ ਨਾਲ ਮੀਂਹ ਪੈ ਜਾਂਦਾ, ਨਹੀਂ ਤਾਂ ਫਸਲਾਂ ਲਈ ਕਾਫੀ ਆ ਜਿਹੜਾ ਉਹ ਨੁਕਸਾਨਦਾਇਕ ਹੋ ਸਕਦਾ ਬਿਨਾਂ ਮੀਂਹ ਤੋਂ। ਜੋ ਵੀ ਅਪਡੇਟ ਹੋਈ ਉਹਦੀ ਆਪਾਂ ਨਾਲ ਦੀ ਨਾਲ ਦੱਸਾਂਗੇ ਤੁਹਾਨੂੰ। ਫਿਲਹਾਲ ਆਉਣ ਵਾਲੇ 3-4 ਦਿਨ ਮੌਸਮ ਆ ਜਿਹੜਾ ਉਹ ਇਸੇ ਤਰ੍ਹਾਂ ਬੱਦਲਵਾਈ ਤੇ ਧੁੰਦ ਕੋਹਰੇ ਵਾਲਾ ਬਣਿਆ ਰਹੂਗਾ। ਉਦੋਂ ਬਾਅਦ ਠੰਡੀਆਂ ਹਵਾਵਾਂ ਉੱਤਰ ਪੱਛਮ ਦੀਆਂ ਆਉਣਗੀਆਂ, ਜੋ ਕਿ 16 ਤੋਂ ਲੈ ਕੇ 20 ਤਰੀਕ ਤੱਕ ਪ੍ਰਭਾਵਿਤ ਕਰਨਗੀਆਂ ਮੈਦਾਨੀ ਇਲਾਕਿਆਂ ਨੂੰ। ਉਹਦੇ ਨਾਲ ਠੰਡ 'ਚ ਵਾਧਾ ਹੋ ਸਕਦਾ। ਉਹਦੀ ਜੋ ਅਪਡੇਟ ਹੋਊਗੀ ਦੱਸਾਂਗੇ। 20 ਤਰੀਕ ਸਿਸਟਮ ਦੇ ਵਿੱਚ ਕੀ ਫੇਰ ਬਦਲ ਹੁੰਦੇ ਆ, ਉਹ ਆਉਣ ਵਾਲੀ ਵੀਡੀਓ ਦੇ ਵਿੱਚ ਆਪਾਂ ਅਪਡੇਟ ਨਾਲ ਦੀ ਨਾਲ ਦੇਵਾਂਗੇ ਕਿਸਾਨ ਵੀਰਾਂ ਨੂੰ। ਵੀਡੀਓ ਵਧੀਆ ਲੱਗੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ ਜੀ।